ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਅੱਜ ਇੱਕ ਹੋਰ ਵੀਡੀਓ ਸ਼ੂਟ ਕਰਨ ਲੱਗੇ ਹਾਂ ਜੀ, ਜਿਹਦੇ ਵਿੱਚ ਜਿਹੜੀ ਕਿ ਕਾਦੀਆਂ ਜ਼ਿਲ੍ਹੇ ਦੇ ਵਿੱਚ ਸ਼ੀਲਡ ਉਡਾਈ ਜਾਏਗੀ ਤੇ ਕਿਹੜਾ ਕਿਹੜਾ ਇਲਾਕਾ ਲਿਆ ਜਾਏਗਾ ਤੇ ਕਿਹੜਾ ਪਿੰਡ ਹੈ ਉਹ ਸ਼ੀਲਡ ਉਡਾਈ ਜਾਏਗੀ, ਕਿੰਨੀ ਐਂਟਰੀ ਹੈ। ਆਓ ਵੱਡੇ ਉਸਤਾਦ ਜੀ ਹੋਣਾਂ ਨਾਲ, ਚੇਅਰਮੈਨ ਜੀ ਹੋਣਾਂ ਨਾਲ, ਆਪਣੇ ਵੱਡੇ ਉਸਤਾਦ ਜੀ ਰਾਜੂ ਉਸਤਾਦ ਜੀ ਕੁਲਫੀਆਂ ਵਾਲਿਆਂ ਨਾਲ, ਆਪਣੇ ਵੱਡੇ ਉਸਤਾਦ ਜੀ ਸੰਜੂ ਉਸਤਾਦ ਜੀ, ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਆਪਣੇ ਵੱਡੇ ਉਸਤਾਦ ਜੀ DSP ਸਾਹਿਬ ਕਪਲ ਕੌਸ਼ਲ ਜੀ, ਉਸਤਾਦ ਜੀ ਹੋਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ ਤੇ ਕਰਦੇ ਹਾਂ ਗੱਲਬਾਤ ਤੇ ਐਂਟਰੀਆਂ ਬਾਰੇ ਦੱਸਦੇ ਹਾਂ ਜੀ। ਆ ਲੋ ਜੀ, ਆਪਣੇ ਇੱਧਰ ਸੰਜੂ ਉਸਤਾਦ ਜੀ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਹਾਂ ਜੀ। ਇੱਧਰ ਆਪਣੇ ਉਸਤਾਦ ਜੀ ਹੋਣੀ DSP ਸਾਹਿਬ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਉਸਤਾਦ ਜੀ, ਜਿਹੜਾ ਅੱਜ ਆਪਾਂ ਅਨਾਉਂਸ ਕਰਨ ਲੱਗੇ ਹਾਂ ਜੀ ਸ਼ੀਲਡ, ਉਹ ਕਾਦੀਆਂ ਏਰੀਏ ਦੀ ਉਸਤਾਦ ਜੀ, ਜਿੱਦਾਂ ਕਿ ਮੈਂ ਕਹਿ ਚੁੱਕਿਆ ਵਾਂ ਜੀ।
ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਸਾਡੇ ਕੌਸ਼ਲ ਪਾਰਟੀ ਵੱਲੋਂ ਜਿਹੜਾ ਉਹ ਮੋਟਰਸਾਈਕਲ ਇੱਕ ਉਡਾਇਆ ਜਾ ਰਿਹਾ।
ਇਹ ਠੀਕ ਹੈ ਜੀ।
ਇਹਦੇ ਵਿੱਚ ਜਿਹੜੀ ਐਂਟਰੀ ਹੋਣੀ ਹੈ, ਸਿਰਫ ਕਾਦੀਆਂ ਹਲਕੇ ਦੇ ਨਾਲ ਦੇ ਪਿੰਡਾਂ ਦੀਆਂ ਹੋਣਗੀਆਂ।
ਓਕੇ।
ਬੜਾ ਵਧੀਆ ਕਾਦੀਆਂ ਹਲਕੇ 'ਚ ਸ਼ੌਂਕ ਚੱਲਦਾ ਜੀ।
ਇਹ ਠੀਕ ਹੋ ਗਿਆ ਉਸਤਾਦ ਜੀ।
ਜਿਹਦੀਆਂ ਮਤਲਬ ਕਿ ਉੱਥੇ 30-35 ਛੱਤਾਂ ਐਸੀਆਂ ਜਿਹੜੇ ਹਰ ਸਾਲ ਬਾਜ਼ੀਆਂ ਵੀ ਉਡਾਉਂਦੇ ਆ। ਉਹਦੇ ਵਿੱਚ ਡਾਕਟਰ ਅਸ਼ੋਕ ਨੇ, ਉਹਨਾਂ ਦੀ ਪਾਰਟੀ ਆ ਉੱਥੇ, ਜੱਗੀ ਉਸਤਾਦ ਹੈ, ਇਹਦੀ ਪਾਰਟੀ ਹੈ, ਔਰ ਹੈਪੀ ਭੁੰਬਲੀ ਵਾਲੇ, ਇਹਨਾਂ ਦੀ ਪਾਰਟੀ ਹੈ, ਅਸ਼ੋਕ ਪਾਰਟੀ ਆ ਗਈ, ਔਰ ਕੌਸ਼ਲ ਗਰੁੱਪ ਦੀਆਂ ਉੱਥੇ ਹੈਗੀਆਂ ਨੇ ਛੱਤਾਂ। ਤੇ ਮੇਰਾ ਸ਼ਾਗਿਰਦ ਹੈ ਜੀ ਉੱਥੇ ਚਮਕੌਰ, ਜਿਹੜਾ ਮੋਟਰਸਾਈਕਲ ਸਪਾਂਸਰ ਕਰ ਰਿਹਾ। ਇਹਦੇ ਵਿੱਚ ਸੱਤ ਕਬੂਤਰ ਉਡਾਏ ਜਾਣਗੇ ਔਰ ਛੇਆਂ ਦਾ ਟਾਈਮ ਹੈ। ਕੋਈ ਕਬੂਤਰ ਇਹਦੇ ਵਿੱਚ ਫਿਕਸ ਨਹੀਂ ਹੈ, ਕਿਉਂਕਿ ਇਹ ਪੰਜ ਐਤਵਾਰ ਉੱਡਣਾ ਕੱਪ।
ਓਕੇ ਉਸਤਾਦ ਜੀ, ਇਹ ਪੰਜ ਐਤਵਾਰ ਉਡਾਇਆ ਜਾਏਗਾ।
ਪੰਜ ਐਤਵਾਰ, ਪੰਜਾਂ ਐਤਵਾਰਾਂ ਦੀ ਐਵਰੇਜ ਤੇ ਉਹ ਕੱਢਿਆ ਜਾਏਗਾ ਜੀ।
ਇਹ ਠੀਕ ਹੈ ਜੀ।
ਔਰ ਪਹਿਲਾ ਇਨਾਮ ਜਿਹੜਾ ਮੋਟਰਸਾਈਕਲ ਦਿੱਤਾ ਜਾਵੇਗਾ ਤੇ ਹਿੱਟ ਕਬੂਤਰ ਨੂੰ ਜਿਹੜੀ ਆ ਉਹ LCD ਦਿੱਤੇ, ਐਵਰੇਜ ਕੱਢਣੀ ਆ।
ਇਹ ਠੀਕ ਹੋ ਗਿਆ ਜੀ, ਪੰਜਾਂ ਐਤਵਾਰਾਂ ਦੀ ਐਵਰੇਜ।
ਜਿਸ ਕਬੂਤਰ ਦੀ ਐਵਰੇਜ ਨਿਕਲਦੀ ਹੈ, ਉਹਨੂੰ ਫਿਰ ਦਿੱਤਾ ਜਾਏਗਾ ਜੀ, LCD ਦਿੱਤੀ ਜਾਏਗੀ।
ਇਹ ਠੀਕ ਹੋ ਗਿਆ ਜੀ।
32 ਇੰਚ ਦੀ।
32 ਇੰਚ ਦੀ LCD announce ਹੋ ਗਈ ਜੀ।
ਹਾਂ, 3100 ਰੁਪਈਆ ਜਿਹੜੀ ਉਹ ਐਂਟਰੀ ਫੀਸ ਆ।
ਇਹ ਠੀਕ ਹੈ ਜੀ।
ਫਿਰ ਦੁਬਾਰਾ ਮੈਂ ਕਹਿ ਦੇਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜਾ ਵਾ ਉਹ ਸਿਰਫ ਕਾਦੀਆਂ ਹਲਕਿਆਂ ਦੇ ਨਾਲ ਨਾਲ ਦੇ ਜਿਹੜੇ ਏਰੀਏ ਨੇ, ਉਹਨਾਂ ਦੀਆਂ ਛੱਤਾਂ ਲਈਆਂ ਜਾਣਗੀਆਂ। ਔਰ ਸ਼ੀਲਡ ਜਿਹੜਾ ਉੱਡਣ ਦਾ, ਵੈਸੇ ਤੇ ਅਸੀਂ ਜੇਠ ਦਾ ਪਹਿਲਾਂ ਰੱਖਿਆ, ਪਰ ਫਿਰ ਵੀ ਜਿਸ ਤਰ੍ਹਾਂ ਗੁਰਦਾਸਪੁਰ ਹਲਕੇ ਦੀਆਂ ਬਾਜ਼ੀਆਂ ਲੱਗਦੀਆਂ ਤੇ ਉਸੇ ਪੰਜ ਐਤਵਾਰਾਂ ਨੂੰ ਲਿਆ ਜਾਏਗਾ। ਪੱਲਾ 6 ਤੋਂ 6 ਹੋਏਗਾ।
ਪੱਲੇ ਤੋਂ ਪੱਲਾ ਕਬੂਤਰ ਜੇ ਸ਼ੋਅ ਹੁੰਦਾ ਠੀਕ ਆ, ਨਹੀਂ ਤੇ ਮੌਤ ਜਿਹੜਾ ਉਹ ਥੱਲੇ ਉਤਰੇਗਾ। ਜੇ 6 ਵਜੇ ਕਬੂਤਰ ਲੱਭ ਜਾਂਦਾ, ਉਹ ਭਾਵੇਂ 10 ਵਜੇ ਤੱਕ ਲੱਭਦਾ ਰਹੇ, ਉਹਦਾ ਟਾਈਮ ਮੰਨਿਆ ਜਾਵੇਗਾ। ਜੇ ਕਿਸੇ ਨੂੰ ਲੱਗਦਾ ਵੀ ਮੇਰਾ ਕਬੂਤਰ ਜਿਹੜਾ 7 ਵਜੇ ਖੁੱਲ੍ਹਦਾ ਜਾਂ 8 ਵਜੇ ਖੁੱਲ੍ਹਦਾ, ਉਹ 1 ਘੰਟੇ ਦਾ 5000 ਰੁਪਈਆ ਉਹਨੂੰ ਐਕਸਟਰਾ ਦੇਣਾ ਪਵੇਗਾ। ਜੇ ਉਹਦਾ ਕਬੂਤਰ ਆ ਜਾਏਗਾ, ਉਹਨੂੰ 5 ਦੇ ਨਾਲ 2000 ਰੁਪਈਆ ਹੋਰ ਜਮ੍ਹਾਂ ਕਰਕੇ ਤੇ 7000 ਰੁਪਈਆ ਉਹਨੂੰ ਦਿੱਤਾ ਜਾਵੇਗਾ, ਕਿਉਂਕਿ ਉਹ ਕਬੂਤਰ ਇੰਨੀ ਉਡਾਰ ਕਰਨ ਵਾਲਾ ਕਬੂਤਰ ਜਿਹੜਾ ਬਹੁਤ ਘੱਟ ਜਿਹੜਾ ਉਹ ਮਿਲਦਾ। ਪਰ ਇਹ ਕਬੂਤਰ ਜਿਹੜਾ ਵਾ ਮੌਤ ਜਾਊਗਾ, ਉਹਨੂੰ ਪਹਿਲੇ ਨੋਟ ਕਰਾਇਆ ਜਾਊਗਾ ਵੀ ਇਹ ਕਬੂਤਰ ਮੇਰਾ 7:30, 8 ਵਜੇ ਬਹਿੰਦਾ, ਮਤਲਬ 6 ਵਜੇ ਤੋਂ ਬਾਅਦ ਲੱਭਦਾ।
ਠੀਕ ਹੈ ਜੀ।
ਜੇ ਉਹ ਨਹੀਂ ਇਸ ਬਾਰੇ ਦੱਸੇਗਾ ਤੇ 6 ਤੋਂ 6 ਹੀ ਪੱਲਾ ਰਹੇਗਾ ਤੇ ਮੌਤ 6 ਵਜੇ ਉੱਠ ਕੇ ਥੱਲੇ ਆ ਜਾਏਗਾ। ਕੋਈ ਵੀ ਮੌਤ ਖਰਾਬੀ ਨਾ ਕਰੇ। ਇਹਦੇ ਵਿੱਚ ਪਿਓਰ ਜਿਹੜੇ ਆ ਉਹ ਹਾਇਰ ਫਲਾਇਰ ਕਬੂਤਰ ਉਡਾਏ ਜਾਣਗੇ ਔਰ ਬਾਕੀ ਜਿਹੜੀਆਂ ਸ਼ਰਤਾਂ ਵਾ ਸਾਰੀਆਂ ਜੰਮੂ ਆ ਪੰਜਾਬ ਕੱਪ ਵਾਲੀਆਂ ਹੋਣਗੀਆਂ।
ਠੀਕ ਹੈ ਜੀ।
ਤੇ ਜੋ ਜੰਮੂ ਦੇ ਵਿੱਚ ਸ਼ਰਤਾਂ ਨੇ, ਜੰਮੂ ਪੰਜਾਬ ਕੱਪ ਜਿਹੜਾ ਉੱਡਣਾ ਉਹਦੇ ਵਿੱਚ ਹੀ ਆ। ਔਰ ਮੈਂ ਦੱਸਣਾ ਚਾਹੁੰਦਾ ਵੀ ਬਾਰ-ਬਾਰ ਮੈਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਐਂਟਰੀਆਂ ਜਿਹੜੀਆਂ ਵਾ ਉਹ ਲੋਕ ਕਰਵਾ ਰਹੇ ਨੇ। ਕੁਝ ਮੈਨੂੰ ਜਿਹੜੇ ਸੱਜਣ ਮਿੱਤਰ ਨੇ ਉਹ ਫੋਨ ਕਰ ਰਹੇ ਆ, ਉਸਤਾਦ ਜੀ ਕੁਝ ਛੱਤਾਂ ਜਿਹੜੀਆਂ ਇਹਨਾਂ ਕੋਲ 5-5 ਹਜ਼ਾਰ ਰੁਪਈਆ ਐਂਟਰੀ ਹੁਣ ਲੈ ਲਓ ਤੇ 6000 ਰੁਪਈਆ ਜਿਹੜਾ ਉਹ ਫਰਵਰੀ ਮਹੀਨੇ ਤੇ ਕਰ ਦੇਣਗੇ। ਕੋਈ ਗੱਲ ਨਹੀਂ ਹੈ ਜੀ, ਆਪਾਂ ਨੂੰ ਇਸ ਗੱਲ ਦਾ ਵੀ ਕੋਈ ਇਤਰਾਜ਼ ਨਹੀਂ ਹੈ। ਤੇ ਤਕਰੀਬਨ ਸਾਡੇ ਕੋਲ ਇਸ ਵੇਲੇ 15 ਕੁ ਛੱਤਾਂ ਦੀ ਐਂਟਰੀ ਆ ਗਈ ਹੈ ਜੰਮੂ ਪੰਜਾਬ ਕੱਪ ਦੇ। ਤੇ ਇਹਦੀ ਵੀ ਜਿਹੜੀ ਐਂਟਰੀ ਆ, ਇਹ 30 ਦਸੰਬਰ ਰੱਖੀ ਗਈ ਆ। 30 ਦਸੰਬਰ ਤੱਕ ਕਾਦੀਆਂ ਹਲਕੇ ਵਾਲੇ ਜਿਹੜੀ ਉਹ ਆਪਣੀਆਂ ਐਂਟਰੀਆਂ ਦੇ ਸਕਦੇ ਨੇ। ਐਂਟਰੀਆਂ ਜਿਹੜੀਆਂ ਵਾ ਇਹ ਸੋਨੂ ਬਟਾਲਾ ਨੇ, ਉਸਤਾਦ ਜੀ ਹੋਣੀ ਮੇਰੀ ਪਾਰਟੀ ਦੇ, ਉਹ ਜਮ੍ਹਾਂ ਕਰਨਗੇ। ਚਮਕੌਰ ਆ, ਉਹਨਾਂ ਦੇ ਪਿੰਡ ਦੇ ਜਿਹੜੇ ਬੰਦੇ ਨੇ ਉਹ ਜਮ੍ਹਾਂ ਕਰਨਗੇ। ਔਰ ਗੁਰਦਾਸਪੁਰ ਬਬਲੂ ਉਸਤਾਦ ਆ, ਉਹ ਜਮ੍ਹਾਂ ਕਰੇਗਾ। ਜਾਂ ਇਹਨਾਂ ਨੂੰ ਬਾਰਕੋਡ ਪਾ ਦਿੱਤਾ ਜਾਵੇਗਾ, ਇਹ ਉਸ ਬਾਰਕੋਡ ਦੇ ਉੱਤੇ ਐਂਟਰੀ ਆਪਣੀ ਫੀਸ ਜਮ੍ਹਾਂ ਕਰਾ ਸਕਦੇ ਆ। ਜਦੋਂ ਐਂਟਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਉਹਨਾਂ ਦਾ ਇੱਕ ਗਰੁੱਪ ਬਣਾਇਆ ਜਾਵੇਗਾ। ਔਰ ਫਿਰ ਮੈਂ ਕਹਿ ਦੇਣਾ ਚਾਹੁੰਦਾ ਵੀ ਬਾਜ਼ੀਆਂ ਹੀ ਉਦੋਂ ਹੀ ਉੱਡਣਗੀਆਂ ਜਦੋਂ ਇਹ ਪੰਜ ਬਾਜ਼ੀਆਂ ਜਿਹੜੀਆਂ ਗੁਰਦਾਸਪੁਰ ਲੱਗਦੀਆਂ ਉਹ ਤਰੀਕਾਂ ਦੇ ਵਿੱਚ ਉਹ ਪੰਜ ਐਤਵਾਰ ਹੋਣਗੇ। ਤੇ ਬਾਕੀ ਕੁਝ ਤੁਸੀਂ ਕੋਈ ਸਵਾਲ ਜਵਾਬ ਕਰਨਾ ਚਾਹੁੰਦੇ ਹੋ, ਜਿਹੜੀਆਂ ਸੈਕਿੰਡ ਤੇ ਥਰਡ ਦੇ ਨਾਮ ਆ, ਉਹ ਐਂਟਰੀਆਂ ਦੇ ਹਿਸਾਬ ਨਾਲ ਦਿੱਤੇ ਜਾਣਗੇ।
ਤੇ ਉਸਤਾਦ ਜੀ, ਹਿੱਟ ਦਾ ਤੇ ਤੁਸੀਂ ਕਹਿ ਤਾ, ਹਿੱਟ ਬੱਚਾ ਵੀ ਹੋਏਗਾ ਕੋਈ?
ਨਹੀਂ, ਅਜੇ ਬੱਚੇ ਦਾ ਕੋਈ ਨਾਮ ਨਹੀਂ ਹੈ ਜੀ।
ਠੀਕ ਹੈ ਜੀ।
ਹਾਂ, ਫਿਰ ਵੀ ਮੈਂ ਆਪਣੇ ਵੱਲੋਂ ਇਹ ਅਨਾਉਂਸ ਕਰ ਦਿੰਦਾ ਜੀ, ਜੇਹੜਾ ਹਿੱਟ ਬੱਚਾ ਵਾ, ਉਹਨੂੰ ਮੇਰੇ ਵੱਲੋਂ ਇੱਕ ਸ਼ੀਲਡ ਦਿੱਤੀ ਜਾਵੇ।
ਓਕੇ।
ਔਰ ਬੱਚਾ ਜਿਹੜਾ ਉਹ 2-2:30 ਵਜੇ ਤੋਂ ਜੇ ਬਾਅਦ, 3 ਵਜੇ ਤੋਂ ਬਾਅਦ ਬੈਠੇਗਾ ਜਾਂ 2 ਵਜੇ ਤੋਂ ਬਾਅਦ ਬੈਠੇਗਾ।
ਠੀਕ ਹੈ ਜੀ।
ਫੇਰ ਉਹਨੂੰ ਦਿੱਤਾ ਬੱਚਾ ਪੰਜ ਕਲੀ ਦਾ ਜੀ।
ਤੇ ਕਿੰਨੀ ਕਲੀ ਦਾ ਬੱਚਾ ਹੋਏ ਉਸਤਾਦ ਜੀ? ਪੰਜ ਕਲੀ ਤੱਕ ਦਾ, ਔਰ ਠੀਕ ਹੈ ਜੀ।
ਜਿਹੜਾ ਤੁਹਾਨੂੰ ਪਹਿਲੇ ਵੀ ਪਤਾ ਇੱਕ ਅਸੀਂ ਜੰਮੂ ਪੰਜਾਬ ਕੱਪ ਉਡਾ ਰਹੇ ਹਾਂ। ਹਾਂਜੀ। ਜਿਹਦੇ ਵਿੱਚ ਪੰਜ ਇਨਾਮ ਮੋਟਰਸਾਈਕਲ ਨੇ।
ਬਿਲਕੁਲ ਜੀ।
ਔਰ ਕੁਝ ਸ਼ੀਲਡਾਂ ਵੀ ਨੇ। ਹਾਂਜੀ। LCDਆਂ ਨੇ, ਜਿੱਦਾਂ ਕਬੂਤਰ 5 ਵਜੇ ਤੋਂ ਬਾਅਦ ਬੈਠੇਗਾ।
ਬਿਲਕੁਲ ਜੀ, ਬਿਲਕੁਲ ਉਸਤਾਦ ਜੀ।
ਔਰ ਦੂਸਰੀ ਜਿਹੜੀ ਆਪਣੇ ਚੇਅਰਮੈਨ ਸਾਹਿਬ ਹੋਣੀ ਇੱਕ ਕੱਪ ਉਡਾਉਂਦੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਐਂਟਰੀਆਂ ਆਉਣ ਡਈਆਂ ਹੁਣੇ, ਹਾਂਜੀ। ਦੱਸ ਵੀ ਰਹੇ ਸੀ। ਔਰ ਉਹਦੇ ਵਿੱਚ ਇੱਕ ਫ੍ਰੀ ਦਾ ਕੱਪ ਉਡਾਉਂਦੇ ਆ, ਜਿਹੜਾ 3000 ਰੁਪਈਆ ਐਂਟਰੀ ਫੀਸ ਆ, ਉਹਦੇ ਵਿੱਚ ਇੱਕ ਫ੍ਰੀ ਦਾ ਕੱਪ ਮੈਂ ਤੇ ਉਸਤਾਦ ਸ਼ੰਨੂ ਉਸਤਾਦ ਜੀ ਵੱਲੋਂ ਜਿਹੜਾ ਉਡਾਉਂਦੇ ਆ। ਉਹਦੇ ਵਿੱਚ ਵੀ ਉਹਨਾਂ ਦੀਆਂ, ਕਿਉਂਕਿ ਜਿਹੜਾ ਇੱਧਰ ਐਂਟਰੀ ਕਰੇਗਾ, ਉਹਦੀ ਆਟੋਮੈਟਿਕਲੀ ਐਂਟਰੀ ਇੱਧਰ ਵੀ ਹੋ ਜਾਏਗੀ।
ਬਿਲਕੁਲ, ਬਿਲਕੁਲ, ਫ੍ਰੀ ਵਾਲੇ ਜੇ ਉਹੀ ਉੱਡੇਗਾ ਜੀ।
ਹਾਂ, ਇੱਕ ਮੈਂ ਤੇ ਸੰਜੂ ਉਸਤਾਦ ਹੋਣੀ, ਹਾਂਜੀ। ਆਪਾਂ ਇੱਕ ਮੋਟਰਸਾਈਕਲ ਉਡਾਉਂਦੇ ਆ, ਇੱਕ ਉਹਦੀ ਐਂਟਰੀ ਹੈ। ਕਿੰਨੀ ਐਂਟਰੀ ਫੀਸ ਹੈ ਭਾਜੀ ਉਹਦੀ?
31।
3100 ਰੁਪਈਆ ਉਹਦੀ ਵੀ ਐਂਟਰੀ, 2500 ਜਾਂ 3100 ਆ, ਆਪਾਂ ਉਹ ਕਲੀਅਰ ਕਰ ਲਾਂਗੇ।
ਠੀਕ ਹੈ ਜੀ।
ਹਾਂ, 3100 ਰੱਖੀ ਆ।
3100 ਰੁਪਈਆ ਫੀਸ ਰੱਖੀ।
ਠੀਕ ਹੈ ਜੀ, 3100 ਰੁਪਇਆ ਐਂਟਰੀ ਸੰਜੂ ਉਸਤਾਦ ਜੀ ਤੇ ਲਾਟੀ ਉਸਤਾਦ ਜੀ ਕੜੇ ਵਾਲੇ।
ਫੀਸ। ਹਾਂਜੀ, ਹਾਂਜੀ।
ਠੀਕ ਹੈ ਜੀ, ਉਹ ਜਿਹੜੀ ਸ਼ੀਲਡ ਹੈਗੀ ਹੈ, ਉਹਦੀ ਐਂਟਰੀ 3100 ਰੁਪਈਆ।
ਔਰ ਇੱਕ ਐਤਕੀਂ ਅਸੀਂ ਬੱਚਿਆਂ ਦਾ ਕੱਪ ਸ਼ੁਰੂ ਕੀਤਾ ਜੀ, ਜਿਹੜਾ ਬਸ ਮੈਂ ਹੋਰ ਵੀ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਜੀ ਵੀ ਜਿਹੜਾ ਆਪਾਂ ਬੱਚਿਆਂ ਦਾ ਕੱਪ ਉਡਾ ਰਹੇ ਸੀ, ਸਾਡੀ ਕਮੇਟੀ ਨੇ ਇਹ ਫੈਸਲਾ ਕੀਤਾ ਵੀ ਵਿਸਾਖੀ ਵਾਲੇ ਦਿਨ ਇਹ ਕੱਪ ਉਡਾਇਆ ਜਾਵੇਗਾ। ਉਹਦੇ ਵਿੱਚ ਸਾਰਿਆਂ ਦੇ ਸਾਨੂੰ ਕੁਝ ਬੰਦਿਆਂ ਦੇ ਫੋਨ ਆਏ ਨੇ, ਸਾਰੀ ਕਮੇਟੀ ਨੇ ਬਹਿ ਕੇ ਵੀ ਇਹ ਫੈਸਲਾ ਕੀਤਾ ਵੀ ਜਿਹੜਾ ਪੰਜਵੀਂ ਤੇ ਛੇਵੀਂ ਗਲੀ ਦਾ ਪੱਠਾ ਪੱਠੀ ਬਣ ਜਾਂਦਾ ਵਾ ਤੇ ਬੱਚਾ ਜ਼ੀਰੋ ਗਲੀ ਤੋਂ ਲੈ ਕੇ ਤੇ ਤੀਜੀ ਗਲੀ ਤੱਕ ਕੀਤਾ ਜਾਵੇਗਾ। ਬਾਈ ਚਾਂਸ ਇੱਕ ਪਾਸਿਓਂ ਜੇ ਬੱਚਾ ਚੌਥੀ ਗਲੀ ਸੁੱਟ ਜਾਂਦਾ, ਉਹ ਮੰਨਣ ਯੋਗ ਆ, ਕਿਉਂਕਿ ਕਈ ਵਾਰੀ ਇੱਕ ਪਾਸਿਓਂ ਤਿੰਨ ਦਾ ਹੀ ਹੋਣਾ ਚਾਹੀਦਾ, ਇੱਕ ਪਾਸਿਓਂ ਜੇ ਚੌਥੀ ਦਾ ਵੀ ਹੋਏਗਾ ਤੇ ਕੋਈ ਪ੍ਰੋਬਲਮ ਨਹੀਂ। ਬੱਚਾ ਬਚਪਨ ਵਾਲੇ ਪਰਾਂ ਤੋਂ ਹੀ ਗਿਣਿਆ ਜਾਏਗਾ। ਕੱਲ੍ਹ ਨੂੰ ਕੋਈ ਇਹ ਨਹੀਂ ਕਹੇਗਾ ਵੀ ਮੈਂ ਤੇ ਇਹ ਬੱਚਾ ਪੁੱਟਿਆ ਸੀ ਕਲੀ ਕਲੀ ਦਾ ਜੀ, ਉਹ ਬਿਲਕੁਲ ਨਹੀਂ ਗਿਣਿਆ ਜਾਊਗਾ। ਬੱਚਾ ਤਿੰਨ ਕਲੀ ਦਾ ਹੀ ਗਿਣਿਆ ਜਾਏਗਾ। ਬਾਕੀ ਜੋ ਕਮੇਟੀ ਫੈਸਲਾ ਕਰੇਗੀ, ਜੋ ਕਮੇਟੀ ਕਹੇਗੀ ਤੇ ਉਸ ਹਿਸਾਬ ਨਾਲ ਜੋ ਜਿਹੜੇ ਐਂਟਰੀਆਂ ਦੇਣਗੇ, ਇਹਨਾਂ ਦਾ ਸਾਰਿਆਂ ਦਾ ਮਿਲਾ ਕੇ ਜੋ ਇਹ ਫੈਸਲਾ ਹੋਏਗਾ, ਉਹ ਫੈਸਲੇ ਨੂੰ ਮਨਜ਼ੂਰ ਕੀਤਾ ਜਾਵੇਗਾ ਜੀ। ਬਾਕੀ ਸ਼ਰਤਾਂ ਸਾਡੀਆਂ ਸਾਰੀਆਂ, ਜਿੰਨੇ ਵੀ ਕੱਪ ਉੱਡਣਗੇ, ਉਹ ਜੰਮੂ ਪੰਜਾਬ ਵਾਲੇ ਕੱਪ ਦੇ ਹੀ ਆ ਜੀ। ਕਾਦੀਆਂ ਵਾਲੀ ਸ਼ੀਲਡ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਹਿੱਸਾ ਦਿਓ ਜੀ। ਮਿਹਰਬਾਨੀ ਹੈ, ਸ਼ੁਕਰੀਆ, thank you ਜੀ।
ਲਓ ਜੀ, ਅਗਲੀ ਵੀਡੀਓ 'ਚ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।